ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲਾ ਵਿਕਾਊ, ਸੋਲਾਂ ਬਾਏ ਸੱਤ ਦਾ ਟਰਾਲਾ, ਟਾਟਾ ਸੇਲ ਦਾ ਬਣਿਆ, ਰੇਟ ਦੋ ਲੱਖ ਪਚੱਤਰ ਹਜ਼ਾਰ, ਏਰੀਆ ਮਜੀਠਾ ਅੰਮ੍ਰਿਤਸਰ, ਨੜਿੰਨਵੇਂ ਛੇ ਸੌ ਅਠਾਸੀ ਇਕਿਆਸੀ ਅੱਠ ਸੌ ਤੇਰਾਂ, ਨੜਿੰਨਵੇਂ ਛੇ ਸੌ ਅਠਾਸੀ ਇਕਿਆਸੀ ਅੱਠ ਸੌ ਤੇਰਾਂ। ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਏ ਸੱਤ ਦਾ ਟਰਾਲਾ ਟਾਟਾ ਸੇਲ ਦਾ ਬਣਿਆ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ। ਇਹ ਟਰਾਲਾ ਜਿਹੜਾ ਮਜੀਠਾ ਅੰਮ੍ਰਿਤਸਰ ਏਰੀਆ ਦੇ ਵਿੱਚ ਖੜਾ ਜੀ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਨੰਬਰ ਤੁਸੀਂ ਇੱਕ ਵਾਰ ਫੇਰ ਨੋਟ ਕਰ ਲਓ, ਨੜਿੰਨਵੇਂ ਛੇ ਸੌ ਅਠਾਸੀ ਇਕਿਆਸੀ ਅੱਠ ਸੌ ਤੇਰਾਂ। trali ਵਿਕਾਊ ਹੈ ਜੀ। trali ਦਾ ਸਾਈਜ਼ ਹੈ ਸੋਲਾਂ ਬਾਏ ਸੱਤ, ਫੁੱਲ ਹੈਵੀ, ਜਲੰਧਰ ਦੀ ਬਣੀ ਹੈ। ਜਲੰਧਰ ਦੀ ਬਣੀ ਫੁੱਲ ਹੈਵੀ trali ਵਿਕਾਊ ਆ। weight ਹੈ ਉਨੱਤੀ ਕੁਇੰਟਲ, ਸੱਠ ਪਰਸੈਂਟ ਟਾਇਰ ਨੇ ਐਮ ਆਰ ਐਫ ਦੇ, ਹੈਵੀ ਰਿਮ, ਪਲਾਜ਼ਮਾ ਬੈੱਡ, ਦੋ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਅੰਮ੍ਰਿਤਸਰ, ਪਚਾਨਵੇਂ ਇੱਕ ਸੌ ਛਿਹੱਤਰ ਪਚਵੰਜਾ ਇੱਕ ਸੌ ਪਚੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਟਰੈਕਟਰ ਮੇਲਾ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। swift ਡਿਜ਼ਾਇਰ ਗੱਡੀ ਵਿਕਾਊ ਹੈ। swift ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਸਟ ਓਨਰ, ਏਰੀਆ ਫਿਲੌਰ, ਏਰੀਆ ਹੈਗਾ ਜੀ ਫਿਲੌਰ ਜਲੰਧਰ, ਰੇਟ ਤਿੰਨ ਲੱਖ ਰੁਪਏ। ਪਹਿਲੇ ਨਾਂ ਹੈ ਗੱਡੀ, ਤਿੰਨ ਲੱਖ ਰੁਪਏ ਰੇਟ ਰੱਖਿਆ ਗਿਆ, ਪੰਦਰਾਂ ਮਾਡਲ ਹੈ, swift ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਇਹ ਗੱਡੀ ਫਿਲੌਰ ਜਲੰਧਰ ਦੇ ਵਿੱਚ ਖੜੀ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ, ਅਠੱਤਰ ਅੱਠ ਸੌ ਨੱਬੇ ਗਿਆਰਾਂ ਨੌ ਸੌ ਬੱਤੀ, ਅਠੱਤਰ ਅੱਠ ਸੌ ਨੱਬੇ ਗਿਆਰਾਂ ਨੌ ਸੌ ਬੱਤੀ। ਇਸ ਨੰਬਰ ਤੇ ਫੋਨ ਕਰਕੇ swift ਡਿਜ਼ਾਇਰ ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਤਿੰਨ ਲੱਖ ਰੁਪਏ ਦੇ ਵਿੱਚ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ। loder ਵਾਲਾ tractor ਵਿਕਾਊ ਹੈ ਜੀ। loder ਵਾਲਾ tractor ਵਿਕਾਊ ਹੈ ਜੀ। ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਦੋ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਪਿੰਡ ਮਧੀਰ ਮੁਕਤਸਰ ਸਾਹਿਬ, ਏਰੀਆ ਜੀ ਪਿੰਡ ਮਧੀਰ ਮੁਕਤਸਰ ਸਾਹਿਬ, ਚੁਰਾਨਵੇਂ ਛੇ ਸੌ ਪੈਂਤੀ ਪੱਚੀ ਚਾਰ ਸੌ ਚੌਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ loder ਵਾਲਾ tractor ਦੋ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਇੱਕ ਵਾਰ ਵੀਡੀਓ ਦੇ ਵਿੱਚ ਵੀ ਜ਼ਰੂਰ ਦੇਖ ਲਿਓ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਭਰਾਵਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸੇਲ ਹੋ ਸਕਦੀਆਂ ਨੇ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਆ, ਦੋ ਹਜ਼ਾਰ ਸੱਤ ਮਾਡਲ ਹੈ, ਏਰੀਆ ਮਾਛੀਕੇ ਮੋਗਾ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਤਿੰਨ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ, ਏਰੀਆ ਮਾਛੀਕੇ ਮੋਗਾ, ਦੋ ਹਜ਼ਾਰ ਸੱਤ ਮਾਡਲ ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਆ ਤਿੰਨ ਲੱਖ ਚਾਲੀ ਹਜ਼ਾਰ ਚ। ਪਚਾਨਵੇਂ ਇੱਕ ਸੌ ਪਚੱਤਰ ਜ਼ੀਰੋ ਅਠਾਨਵੇਂ ਸੌ, ਪਚਾਨਵੇਂ ਇੱਕ ਸੌ ਪਚੱਤਰ ਜ਼ੀਰੋ ਅਠਾਨਵੇਂ ਸੌ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ tractor ਦੋ ਹਜ਼ਾਰ ਸੱਤ ਮਾਡਲ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਜੀ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਤੁਸੀਂ ਡੀਲ ਕਰ ਸਕਦੇ ਹੋ।
ਵਿਸ਼ਵਕਰਮਾ ਦਾ ਰੀਪਰ ਵਿਕਾਊ ਆ, ਵਿਸ਼ਵਕਰਮਾ ਦਾ ਰੀਪਰ ਵਿਕਾਊ ਆ, ਸੱਤ ਸੌ ਇਕਤਾਲੀ, ਦੋ ਹਜ਼ਾਰ ਪੰਦਰਾਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਜੀਰਾ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਚੁਰਾਨਵੇਂ ਛੇ ਸੌ ਛਿਆਲੀ ਜ਼ੀਰੋ ਚਾਲੀ ਚੁਰਾਨਵੇਂ ਇਸ ਨੰਬਰ ਤੇ ਫੋਨ ਕਰਕੇ ਵਿਸ਼ਵਕਰਮਾ ਸੱਤ ਸੌ ਇਕਤਾਲੀ ਰੀਪਰ ਦੋ ਹਜ਼ਾਰ ਪੰਦਰਾਂ ਮਾਡਲ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਅਰਜੁਨ ਛੇ ਸੌ ਪੰਜ tractor ਵਿਕਾਊ ਆ, ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਹੈ ਜੀ, ਏਰੀਆ ਫਰੀਦਕੋਟ ਹੈ। ਬਾਕੀ ਕੰਡੀਸ਼ਨ ਬਿਲਕੁਲ ਓਕੇ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ, ਕਹਿੰਦੇ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ ਜੀ। ਦੋ ਪਚਾਸੀ ਰੇਟ ਰੱਖਿਆ ਗਿਆ। ਅਰਜੁਨ ਛੇ ਸੌ ਪੰਜ tractor ਵਿਕਾਊ ਆ, ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਹੈ ਜੀ। ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਰਜੁਨ ਛੇ ਸੌ ਪੰਜ tractor ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ tractor ਫਰੀਦਕੋਟ ਏਰੀਆ ਦੇ ਵਿੱਚ ਹੈ ਜੀ, ਤੁਸੀਂ ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। ਜੱਟ ਸਿੱਖ ਲੜਕੀ ਲਈ ਰਿਸ਼ਤੇ ਦੀ ਲੋੜ ਹੈ ਜੀ। ਉਮਰ ਪੱਚੀ ਤੋਂ ਇਕੱਤੀ ਸਾਲ, ਗ੍ਰੈਜੂਏਸ਼ਨ ਦੀ ਪੜ੍ਹਾਈ ਕੀਤੀ ਹੈ, ਹਾਈਟ ਪੰਜ ਫੁੱਟ ਚਾਰ ਇੰਚ। ਮੰਗ ਸਿਰਫ ਇਹੀ ਹੈ ਜੀ ਕਿ ਮੁੰਡਾ ਆਸਟ੍ਰੇਲੀਆ 'ਚ ਪੀਆਰ ਹੋਵੇ, ਦਸ ਤੋਂ ਅਠਾਰਾਂ ਕਿੱਲੇ ਜ਼ਮੀਨ ਹੋਵੇ ਜਾਂ ਫਿਰ ਸਰਕਾਰੀ ਜੋਬ ਵਾਲਾ ਹੋਵੇ। ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਅਠਵੰਜਾ ਦਸ, ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਅਠਵੰਜਾ ਦਸ ਇਸ ਨੰਬਰ ਤੇ ਤੁਸੀਂ ਜੱਟ ਸਿੱਖ ਲੜਕੀ ਦੇ ਰਿਸ਼ਤੇ ਦੀ ਲੋੜ ਹੈ ਜੇਕਰ ਕਿਸੇ ਵੀ ਵੀਰ ਨੂੰ, ਪੀਆਰ ਮੁੰਡਾ ਹੋਵੇ ਤੇ ਜਾਂ ਫਿਰ ਸਰਕਾਰੀ ਜੋਬ ਵਾਲਾ, ਸੰਪਰਕ ਕਰ ਸਕਦਾ ਹੈ।
ये है जी भारतमाला रोड, ये पुल आ गया और ये इस पे चढ़ने वाला कट्टा आ गया। ये है हनुमानगढ़ संगरिया बाईपास, डबवाली डबवाली हनुमानगढ़। ये पुल के नीचे से जाती है और ये सीधा भारतमाला चढ़ जाती है। और ये ज़मीन आ गई जी, दो सौ बीस फुट के लगभग ये फ्रंट है एक किला, और बाकी
ਚਾਰ ਕਿੱਲਾ ਲੰਬਾ।
छः किला ज़मीन है पीछे रहेगी। ये जो खाली खाली ज़मीन है, ये मकान इसके अंदर ही है, ज़मीन के अंदर ही है। और ये बाउंड्री है करवा दी, ये भारतमाला का पुल है, ये सीधा कट्टा भारतमाला में चढ़ जाता है।
ਚਾਰ ਕਿੱਲਾ ਦੀਆਂ ਰੋਡ ਹੈ, ਮਾਨ ਲਿਓ ਲੰਬੀ ਇੱਕ
हाँ, इसकी लंबाई चार किला आठ सौ फुट।
तारबंदी हुई हुई है खेत के चारों तरफ। ये मकान है इस ज़मीन के अंदर। और ये वाटर वर्क्स का कनेक्शन भी है यहाँ पे पानी का। और ये पानी का डैम इसी ज़मीन का। ज़मीन के अंदर ही बोरवेल। और उधर वो बाग वाली बाउंड्री, उधर वहाँ पे वो सोलर लगे हुए हैं, उसकी पाइपलाइन ये लगी हुई है अभी। और इधर बाउंड्री वो बाग तारबंदी दिख रही है जो, इधर फिर भारतमाला के पास बिल्कुल करीब आ गई।
बीच में पौनो किलो और वो है, और सागर वाले बाद में सारो फ्रंट ही फ्रंट है।
हाँ, और ये एक पौना किलो फ्रंट है, ये भी बिका हुआ है।